ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਤਿੰਮੋਵਾਲ ਪਹੁੰਚ ਚੁੱਕੇ ਬਾਈ ਛਿੰਦੂ ਹੋਣਾਂ ਕੋਲ ਜੀ। ਚਾਰ ਪੰਜ ਲਗਭਗ ਮਹੀਆਂ ਸੇਲ ਆ, ਬਾਕੀ ਮਹੀਆਂ ਬਹੁਤ ਹੋਰ ਵੀ ਬਾਈ ਕੋਲ ਹੈਗੀਆਂ, ਬੜੇ ਰਿਕਾਰਡ ਵਾਲੇ ਵੱਡੀਆਂ। ਚਲੋ ਤਿਆਰ ਤੁਰ ਕੇ ਵੀਡੀਓ ਬਣਾਉਣਗੇ ਉਹਨਾਂ ਦੀ ਤੇ ਬਾਕੀ ਇਹਨਾਂ ਬਾਰੇ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਬਾਈ ਸਭ ਠੀਕ ਠਾਕ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ ਕੀ ਹਾਲ ਪਰਿਵਾਰ ਦਾ?
ਮੇਰਾ ਜੀ, ਮੇਰਾ।
ਠੀਕ ਠਾਕ ਜੀ? ਚਲੋ ਠੀਕ ਠਾਕ ਚਾਹੀਦਾ।
ਹੋਰ ਸੁਣਾਓ ਜੀ।
ਘਰ ਤਾਂ ਠੰਡਾ ਅੱਜ।
ਹਾਂ ਬਿਲਕੁਲ, ਤੜਕੇ ਬਹੁਤ।
ਹੈਂ? ਪੈ ਗਿਆ ਤੁਹਾਡੇ ਵੀ ਕਿ ਨਹੀਂ ਉਧਰ ਤੁਹਾਡੇ?
ਹਾਂਜੀ, ਸਾਡੇ ਸੁਬਾਹ ਦਾ
ਅੱਛਾ ਜੀ, ਚਲੋ ਚੰਗਾ ਹੀ ਆ।
ਮੀਂਹ ਦੀ ਹੈਗੀ ਕਮੀ ਨਹੀਂ, ਜਿੰਨਾ ਕਹਿੰਦੇ ਮੀਂਹ ਨਹੀਂ ਪੈਣਾ ਤੇ ਪਰ ਮੈंने ਤੁਹਾਡਾ ਛੱਪੜ ਵੀ ਤਾਂ ਹੋ ਜਾਂਦਾ ਨਾ ਬਾਈ ਜਦੋਂ ਮੀਂਹ ਪੈ ਜਾਂਦਾ।
ਹਾਂ, ਨਹੀਂ ਨਹੀਂ, ਚੰਗਾ ਵਾ, ਠੰਡਾ ਹੋ ਗਿਆ ਵਾ। ਹਾਂਜੀ, ਮੈਂ ਅਸੀਂ ਨਾ ਚੰਗਾ ਵਿਚਾਰ ਰਵੇ, ਪਤਾ ਨਹੀਂ ਕਦੋਂ ਪਾਣੀ ਚੜ ਪੈ ਜੇ ਤੇ ਉਧਰੋਂ ਪਾਣੀ ਸੂਏ ਤੱਕ ਸਾਰਾ, ਅੱਡੇ ਤੱਕ ਸਾਰਾ ਹੀ ਇਹਨੂੰ ਆਉਂਦਾ ਜੀ, ਕਾਂਗੜ ਤੱਕ ਸਾਰਾ ਹੀ ਇਹਨੂੰ ਆਉਂਦਾ।
ਹਾਂ, ਸਾਰਾ ਪਾਣੀ ਟਾਂਗਰੇ ਪਾਣੀ ਦਾ ਇੱਥੇ ਜਾਂਦਾ। ਅੱਛਾ,
ਇਹਨੂੰ ਨਿਵਾਣ ਆ ਨਾ, ਫਿਰ ਸਾਰਾ ਹੀ ਪਾਣੀ ਇਹਨੂੰ ਆਉਂਦਾ ਤੇ ਇਹਦਾ ਕਰਕੇ ਫਿਰ ਨਾ ਥੋੜਾ ਔਖਾ ਹੋ ਜਾਂਦਾ।
ਹਾਂ
ਤੇ ਚਲੋ, ਹਾਂਜੀ ਹਾਂਜੀ,
ਬਿਲਕੁਲ ਜੀ, ਬਿਲਕੁਲ ਬਿਲਕੁਲ। ਚਲੋ ਹੋਰ ਸੁਣਾਓ ਜੀ,
ਬਹੁਤ ਵਧੀਆ, ਚੜ੍ਹਦੀ ਕਲਾ, ਸਭ ਠੀਕ ਠਾਕ ਜੀ। ਠੀਕ ਆ, ਕੰਮ ਚੱਲੀ ਜਾਂਦਾ ਬਹੁਤ ਵਧੀਆ ਤੇ
ਵੇਖ ਰਿਹਾ ਕੰਮ ਚੱਲ ਰਿਹਾ ਜੀ? ਚਲੋ ਚਲੋ
ਬਾਬੇ ਦੀ ਕਿਰਪਾ। ਚਲੋ
ਅੱਜ ਫਿਰ ਕਿੰਨੇ ਜੀ?
ਅੱਜ ਮੱਝਾਂ 6-7 ਹੈਗੀਆਂ ਵਾ, ਪਰ ਪਾਉਣੀਆਂ ਚਾਰ ਕੀ ਆਪਾਂ, ਬਾਕੀ ਤਿਆਰ ਕਰਕੇ ਪਾਵਾਂਗੇ।
ਠੀਕ ਆ,
ਤਾਜ਼ੀਆਂ ਬਿਲਕੁਲ ਸੂਈਆਂ ਝੋਟੀਆਂ ਜੇ, ਸਾਂਭਣ ਵਾਲੀਆਂ ਦਿਹਾੜੀਆਂ ਜੇ ਆਈਆਂ ਹੀ ਆ ਜੇ, ਤੇ ਇਹ ਆਪਾਂ ਚਾਰ ਕੁ ਪਾ ਦੇਣੇ।
ਚਲੋ ਠੀਕ ਆ, ਆ ਜਾਓ। ਇਹ ਸੂਈ ਗੱਭਣ ਜੀ?
ਇਹ ਸੂਈ ਆ ਭਾਜੀ, ਸੂਈ ਆ, ਦੂਜਾ ਸੂਆ, ਸਾਰੀਆਂ ਸੂਈਆਂ ਵਾ ਇਹ, ਦੂਜਾ ਸੂਆ ਜੇ ਤੇ ਸੂਈ ਆ।
ਅੱਛਾ, ਤੋਰੋ ਜੀ। ਬਾਜੀ ਕਿੰਨੇ ਦੁੱਧ ਆ?
ਦੁੱਧ ਸੰਦੀਪ ਜੀ ਕੋਲ ਹੈਗਾ ਸੀ 15 ਕਿਲੋ।
ਹਾਂਜੀ ਹਾਂ
ਸਾਡੇ ਮੱਛਰ ਬਹੁਤ ਜ਼ਿਆਦਾ ਇੱਥੇ, ਮੱਛਰ ਦਾ ਕਰਕੇ ਨਾ ਥੋੜਾ ਜਿਹਾ ਘਟਿਆ ਵਾ ਉਨੇ ਕੀ, ਤੇ 12-13 ਕਿਲੋ ਤਾਂ ਵੀ ਲਾ ਲਓ, ਥੋੜਾ ਬਹੁਤਾ ਫਰਕ ਹੋਊਗਾ।
ਹਾਂਜੀ
ਬਾਕੀ ਇਹ ਵੀ ਦੁੱਧ ਬੜਾ ਝੋਟੀ ਕੋ ਹੈ, ਦੁੱਧ ਵਾਲੀ ਆ।
ਠੀਕ ਆ। ਮੀਂਹ ਪਈ ਨਾ ਗੋਰ ਖੜ ਪਈ ਜਾਂਦਾ।
ਹਾਂਜੀ, ਛੱਟਾਂ ਪੈਂਦੀਆਂ ਪੈਂਦੀਆਂ ਨਿੱਕੀਆਂ ਨਿੱਕੀਆਂ। ਵੇਖੋ ਲੇਵਾ ਲਾਵਾ ਵੇਖੋ ਝੋਟੀ ਦਾ ਕਿ ਨਹੀਂ।
ਨਹੀਂ ਠੀਕ ਆ, ਚੁਆ ਚੂ ਵਧੀਆ ਬਿਲਕੁਲ ਜੀ।
ਚਵਾ ਭਾਜੀ ਬਹੁਤ ਵਾ, ਗਾਈਆਂ ਵਰਗੀ ਚਵਾਈ ਪੋਲੀ ਦੇ, ਥਣ ਵੀ ਅਰੜਾ ਲੰਮਾ ਕੱਢੂਗੀ।
ਤੇ ਕੱਟਾ ਕੱਟੀ?
ਕੱਟਾ ਜੇ ਮਗਰੇ ਦੇ।
ਚਲੋ ਕੱਟਾ ਮਗਰ ਆ ਗਿਆ।
ਹਾਂਜੀ,
ਲੈ ਸ਼ੰਭੂ ਦਿਖਾ ਦੇ ਥਣ ਤੋਂ ਚੰਗੀ ਤਰ੍ਹਾਂ ਦਿਖਾ ਦੇ ਕਰਾਂ ਦੀ।
ਥਣ ਭਾਜੀ ਅਰੜਾ ਲੰਮਾ ਕਰੂਗੀ ਪਸਮ ਕੇ, ਥਣ ਅਰੜਾ ਲੰਮਾ ਕਰਦੀ ਝੋਟੀ ਤੇ ਦੁੱਧ ਵਾਲੀ ਬੜੀ ਹੈਗੀ।
ਠੀਕ ਆ,
ਤੇ ਬਾਕੀ ਮੁੱਲ ਆਪਾਂ ਜਾਇਜ਼ ਰੱਖਣੇ ਨਿੱਕੇ ਨਿੱਕੇ ਹੀ,
ਬਿਲਕੁਲ ਜੀ। ਹਾਂਜੀ ਬਾਈ ਜੀ,
ਮੁੱਲ ਛੋਟੇ ਛੋਟੇ ਰੱਖਣੇ ਸੰਦੀਪ ਜੀ। ਵੇਖੋ ਇੱਕ ਨਾ ਲੇਵਾ ਲਾਵਾ ਦਿਖਾਓ ਇੱਕ ਨਾ,
ਆ ਲੈ ਸ਼ੰਭੂ ਰੱਖ, ਹੁਣ ਖਿੱਚੋ।
ਵੇਖੋ ਆ ਨਹੀਂ, ਬਾਕੀ ਮੁੱਲ ਛੋਟੇ ਛੋਟੇ ਰੱਖਣੇ ਆ ਜੀ।
ਠੀਕ ਆ
ਤੇ
ਬਾਈ ਜੀ, ਆ ਜਾਓ ਇੱਧਰ, ਫੋਟੋ ਖਿੱਚੋ। ਹਾਂਜੀ ਬੋਲੋ, ਹੁਣ ਬੋਲੋ।
ਠੀਕ ਹੈ ਜੀ, ਓਕੇ। ਸੰਦੀਪ ਜੀ, ਮੁੱਲ ਤਾਂ ਭਾਵੇਂ 1.35 ਕਰ ਲਈਏ, 40 ਕਰ ਲਈਏ, ਝੋਟੀ ਇੰਨੇ ਦੀ ਵਿਕਦੀ ਆ, ਪਰ ਨਹੀਂ ਆਪਾਂ ਜਾਇਜ਼ ਰੱਖਣੇ ਆ।
ਹਾਂ ਜੈ ਜੀ,
ਦੇ ਦੀ 1.30 ਦੀ ਆ ਵੀ
ਹੋ ਜੂ ਮੰਨਦਾ।
ਕਰਾਂਗੇ
ਚਲੋ ਸਵਾ ਦੇ।
ਸਵਾ ਦੇ ਨਹੀਂ ਭਾਜੀ, ਥਾਂ ਨਾ 1.20 ਦੀ ਦਈਏ।
ਨਹੀਂ ਠੀਕ ਆ, ਚਲੋ ਬਸ ਠੀਕ ਆ,
ਬਿਲਕੁਲ ਛੋਟੇ ਮੁੱਲ ਕਰਨੇ, ਬਿਲਕੁਲ ਛੋਟੇ। ਦੁੱਧ ਝੋਟੀ ਕੋ 15 ਕਿਲੋ, ਵੈਸੇ ਮੱਛਰ ਦੇ ਨਾਲ ਹੁਣ ਘਟਿਆ ਕੱਲ ਪਰਸੋਂ ਦਾ ਥੋੜਾ ਜਿਹਾ ਦੁੱਧ, ਕਿਲੋ 1.5 ਕਿਲੋ ਫਰਕ ਪਿਆ ਜੇ।
ਠੀਕ ਆ,
ਬਾਕੀ ਦੁੱਧ 12-13 ਕਿਲੋ ਹੁਣ ਵੀ ਆਰਾਮ ਨਾਲ ਖੁੱਲਾ ਡੁੱਲਾ ਲਾ ਲਓ, ਠੰਡਾ ਜਿਹੜਾ ਭਾਂਡੇ 'ਚ ਪਾਉਂਦੀ ਆ।
ਚਲੋ ਠੀਕ ਆ,
13 ਕਿਲੋ ਖੁੱਲਾ ਡੁੱਲਾ ਹੋਊਗਾ। ਬਾਕੀ ਥਣ ਆੜਾ ਆੜਾ ਲੰਮਾ ਪਸਮ ਕੇ ਕਰੂ ਤੇ ਠੰਡੀ ਧੀਰੀ ਰੱਜ ਕੇ ਤੇ ਗਾਈਆਂ ਵਰਗੀ ਚਵਾਈ ਪੋਲੀ।
ਚਲੋ ਬਸ ਠੀਕ ਆ, ਠੀਕ ਆ, ਚਲੋ।
ਠੀਕ ਹੈ ਜੀ, ਤੇ ਮੁੱਲ 1.20 ਦੀ, ਬਿਲਕੁਲ ਜਾਇਜ਼ ਜਾਇਜ਼ ਮੁੱਲ ਰੱਖਣੇ ਹੈਗੇ।
ਤੇ ਆਹ ਜੀ,
ਤੇ ਇਹ ਵੀ ਸੂਈ ਜੇ, ਇਹਨੂੰ ਵੀ ਅੱਜ ਤੀਜਾ ਚੌਥਾ ਦਿਨ ਸੂਈ ਨੂੰ ਅੱਜ, ਇਹਦੇ ਮਗਰ ਕੱਟੀ ਜੇ, 3-4 ਦਿਨ ਹੋ ਗਏ ਅੱਜ ਸੂਈ ਨੂੰ, ਤੀਜਾ ਚੌਥਾ ਦਿਨ ਹੀ ਅਜੇ।
ਅੱਛਾ
ਤੇ ਵੇਖੋ ਰੰਗ ਰੁੰਗ ਬੜਾ, ਮੈਂ ਤਾਂ ਬਹੁਤ ਪਿੱਠ ਪੁੜੇ ਵਾਲੀ ਹੈਗੀ, ਚੰਗੀ ਇੱਦਾਂ ਇਹ ਵੀ ਵੈਸੇ। ਖੋਲੋ ਮਤਲਬ
ਬੱਚਾ ਮਗਰ ਇਹਦੇ।
ਇਹਦੇ ਮਗਰ ਕੱਟੀ ਜੇ।
ਕੱਟੀ ਮਗਰ ਜੀ?
ਇਹਦੇ ਮਗਰ ਹੀ ਕੱਟੀ ਜੇ।
ਲੋ, ਇਹਦੇ ਮਗਰ ਹੀ ਕੱਟੀ ਹੈ ਜੀ, ਇਹ ਵੀ ਚੈੱਕ ਕਰੋ ਕਰਾਂ ਦੇ। ਆਹ ਦੇਖੋ, ਇਹ ਵੀ ਬਹੁਤ ਸੋਹਣੀ ਝੋਟੀ ਆ। ਬਾਈ ਜੀ, ਆਈਆਂ ਉਧਰ ਸਰਸੇ ਹਜ਼ਾਰ ਤੋਂ ਜੀ?
ਹਾਂਜੀ ਹਾਂਜੀ, ਉਧਰ ਸਰਸਰ ਵਾਲੀਆਂ ਜੀ।
ਵਾਹ ਜੀ,
ਬਾਕੀ ਮੁੱਲ ਜਾਇਜ਼ ਭਾਜੀ, ਬਿਲਕੁਲ ਨਿੱਕੇ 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 ਛੋਟੇ ਛੋਟੇ ਮੁੱਲ ਬਿਲਕੁਲ ਯਾਰ ਕੀ।
ਜੈ ਜੀ। ਠੀਕ ਆ।
ਉਹ ਬਾਜ਼ਾਰ ਦਾ ਥੋੜਾ ਜਿਹਾ ਫਰਕ ਪੈ ਗਿਆ, ਉਹਨੇ ਕੀ ਤੁਹਾਨੂੰ ਪਤਾ ਫਰਕ ਪੈ ਗਿਆ ਵਾ, ਐਵੇਂ ਕਿਉਂ ਆਖੀਏ ਫਰਕ ਪੈ ਗਿਆ ਬਾਜ਼ਾਰ ਦਾ।
ਹਾਂ, ਫਰਕ ਪੈ ਗਿਆ, ਪੈ ਗਿਆ, ਪੈ
ਤੇ ਇਸ ਕਰਕੇ ਬਿਲਕੁਲ ਬੌਲੇ ਦੇ ਮਈਆਂ ਜੇ, ਤਾਜ਼ੀਆਂ, ਬਿਲਕੁਲ ਤਾਜ਼ੀਆਂ, ਰੰਗ ਰੁੰਗ ਬੜਾ ਝੋਟੀ ਦਾ।
ਪੈ ਗਿਆ ਜੀ, ਪੈ ਗਿਆ ਫਰਕ। ਹਾਂ, ਚਲੋ ਵਧੀਆ ਭਾਜੀ, ਫਰਕ ਪੈ ਫਾਇਦਾ ਹੀ ਯਾਰ, ਨਹੀਂ ਤੁਹਾਨੂੰ ਪਤਾ ਗਾ।
ਨਹੀਂ ਫਾਇਦਾ ਫਾਇਦਾ ਭਾਜੀ, ਗਾਹਕ ਨੂੰ ਫਾਇਦਾ, ਸਾਨੂੰ ਫਾਇਦਾ, ਮਾਲ ਸੌਖਾ ਮਿਲਦਾ ਕਿ ਮਾਲ ਲੱਭਦਾ ਬਿਲਕੁਲ ਨਹੀਂ ਮਿਲਦਾ।
ਹਾਂ, ਸੌਖਾ ਨਹੀਂ ਮਿਲਦਾ ਜੀ।
ਇਸ ਕਰਕੇ ਥੋੜਾ ਫਰਕ ਪੈ ਗਿਆ, ਮਾਲ ਚਲੋ ਮਿਲ ਜੂਗਾ ਤੇ ਅਗਲਾ ਵੀ ਚਲੋ ਲੈ ਜੂਗਾ, ਨਹੀਂ ਤੇ ਘਰ ਵਾਲੇ ਨੂੰ ਵੀ ਔਖਾ ਸੀ ਤੇ ਸਾਨੂੰ ਵੀ ਚਲੋ ਔਖਾ ਹੈਗਾ।
ਹਾਂ, ਬਿਲਕੁਲ ਜੀ। ਹਾਂਜੀ ਭਾਜੀ।
ਤੇ ਸੰਦੀਪ ਜੀ ਮੁੱਲ ਇਹਦਾ ਵੀ ਜਾਇਜ਼ ਹੀ ਆ, ਜੇ ਤੇ ਹੋਵੇ ਬਾਜ਼ਾਰ ਦੇ ਹਿਸਾਬ ਨਾਲ ਤੇ ਝੋਟੀ ਸਵਾ ਦੀ ਇਹ ਵੀ।
ਹਾਂਜੀ।
ਤੇ ਬਾਕੀ ਤੁਸੀਂ ਹੁਣ ਦੱਸ ਦਿਓ ਜਿੰਨੇ ਦੇ ਆਖੋ ਆਪਾਂ ਓਨੇ ਦੀ ਚਲਾ ਲੈਣੀ ਆ, ਜਿੰਨਾ ਆਖੋ ਓਨਾ ਕਰਾਂ, ਕੋਈ ਗੱਲ ਨਹੀਂ ਹੈਗੀ, ਦਵਾਂਗੇ ਮੰਦੇ ਦੇ ਹਿਸਾਬ ਨਾਲ।
ਕਰ ਦਿਓ ਮਾਨ ਜਿੰਨਾ ਮਰਜ਼ੀ। ਚਲੋ 1.15 ਦੇ,
ਹੋਰ ਕਰ ਦਈਏ, ਦੱਸੋ ਵੇਖੀ ਜਾਊ।
1.5 ਦੇ।
ਪੂਰੇ ਨੋਟ ਦੀ, ਪੂਰੇ ਨੋਟ ਦੀ ਦਵਾਂਗੇ, ਠੀਕ ਹੈ ਜੀ।
ਅੱਛਾ, ਚਲੋ ਠੀਕ ਆ। ਨਹੀਂ ਨਹੀਂ, ਠੀਕ ਆ, ਬਸ ਚੱਲਣ ਦਿਓ।
ਜਿਹਦੇ ਵਿੱਚੋਂ ਛੋਟ ਕਰਾਂਗੇ ਪੂਰੇ ਲੱਖ ਦੀ ਝੋਟੀ ਦੇ ਦਾਂਗੇ, ਬਿਲਕੁਲ ਜਾਇਜ਼ ਕਰਕੇ ਦੇਣੀ ਆ, ਲੱਖ ਦੀ ਦੇ ਦਾਂਗੇ, ਠੀਕ ਆ।
ਜੈ ਜੀ, ਬਸ ਠੀਕ ਆ।
ਦੁੱਧ ਹੋਊਗਾ 10 ਕਿਲੋ ਲਾਗੇ ਬੌਲਾ ਹੋਊਗਾ ਇਹਦੇ ਕੋਲ, ਬੌਲਾ 10 ਦੇ ਲਾਗੇ ਬੰਨੇ ਇਹਦੇ ਕੋਲ ਹੋਊਗਾ ਝੋਟੀ ਕੋ, ਐਵੇਂ ਆਖੀ ਜਾਈਏ।
ਨਹੀਂ, ਠੀਕ ਆ, ਠੀਕ ਆ, ਚਲੋ ਠੀਕ ਆ,
ਤੇ ਬਾਕੀ ਰੰਗ ਰੁੰਗ ਬੜਾ ਹੋਵੇ, ਨਾੜਾ ਨਾੜਾ ਸਰੀਰ ਬੜਾ ਸ਼ਾਨਵਾ, ਬਹੁਤ ਵਧੀਆ ਸਰੀਰ ਦੀ ਆਗੀ, ਐ ਪੋਲੀ ਪਾਲੀ ਬੜੀ ਆ।
ਬਸ ਠੀਕ ਆ। ਆਹ ਜੀ,
ਇਹ ਵੀ ਸੂਈ ਜੇ, ਇਹਦੇ ਮਗਰ ਹੀ ਕੱਟੀ ਜੇ, ਇਹਨੂੰ ਵੀ ਤਾਜ਼ੀ ਬਿਲਕੁਲ ਆ ਜੇ, ਪੰਜਾਂ ਹੱਥਾਂ
ਇਹਨੂੰ ਕਿੰਨਾ ਟਾਈਮ ਹੋਇਆ? ਤਾਜ਼ੀਆਂ ਮੰਨ ਕੇ ਚੱਲ, ਤਾਜ਼ੀਆਂ ਹੀ ਆ।
ਤਾਜ਼ੀਆਂ ਤਾਜ਼ੀਆਂ ਭਾਜੀ, ਸਾਰੀਆਂ ਤਾਜ਼ੀਆਂ ਬਿਲਕੁਲ ਆਵੇ, ਬੱਚੇ ਬੱਧੇ, ਸਾਰੀਆਂ ਤਾਜ਼ੀਆਂ ਬਿਲਕੁਲ।
ਠੀਕ ਆ।
ਖੋਲੋ ਖੋਲੋ, ਬਰੀਕੀ ਬਰਾਕੀ ਬੜੀ ਇਹਦੀ ਵੀ, ਭਾਵੇਂ ਦੂਜਣਾ ਹੀ ਵੇਚੀ ਪਰ ਤੀਜਾ ਸੂਆ ਜੇ ਸੂਈ ਯਾਰ ਕੇ।
ਤੇ ਇਹ ਵੀ ਖੋਲੀਏ ਜੀ ਫਿਰ ਆਪਾਂ। ਲਓ ਜੀ, ਠੀਕ ਆ।
ਤੇ ਵੇਚਣ ਨੂੰ ਭਾਵੇਂ ਆਪਾਂ ਦੂਜੇ ਵੀ ਆਖੀ ਜਾਓ, ਗੱਲ ਵੱਖਰੀ ਹੈ, ਪਰ ਨਹੀਂ ਤੀਜੇ ਸੂਏ ਸੂਈ ਜੇ ਝੋਟੀ।
ਨਹੀਂ, ਠੀਕ ਹੈ ਜੀ ਫਿਰ।
ਹਾਂ
ਵਾਹ ਜੀ ਵਾਹ।
ਸੋਹਣੀ ਸਾਣੀ ਬੜੀ ਉਦਾਂ ਵੈਸੇ, ਬਰੀਕੀ ਬਰਾਕੀ ਬੜੀ ਆ, ਦੁੱਧ ਵਾਲੀ ਉਦਾਂ ਕੁੜੀ ਉਹ।
ਨਹੀਂ, ਠੀਕ ਹੈ।
ਫਿਰ ਚਵਾ ਸੰਦੀਪ ਜੀ ਅਰੜੀ ਮੋਟੀ ਧਾਰ ਆਂਦੀ, ਉਂਗਲ ਵਰਗੀ ਗੰਨੇ ਵਰਗੀ ਚੋਣ ਬਹੁਤ ਟੌਪ ਦੀ।
ਇਹਦੀ ਬਾਜੀ ਫਿਰ ਕੀਮਤ?
ਇਹ ਵੀ ਸੰਦੀਪ ਜੀ ਜਾਇਜ਼ ਆ ਕਰ ਦਈਏ, ਦੇ ਦੀ ਇੱਕ ਵੀਹ ਦੀ ਇਹ ਵੀ।
ਇੱਕ ਵੀਹ ਦੀ।
ਹਾਂਜੀ, ਬਾਕੀ ਤੁਸੀਂ ਦੱਸ ਦਿਓ।
ਇਹ ਵੀ ਮਾਂ ਜਾਇਜ਼ ਹੀ ਕਰ ਦਿਓ ਹੁਣ ਵੀ,
ਦੁੱਧ 10 ਕਿਲੋ ਬੌਲਾ ਹੋਊ ਇਹਦੇ ਕੋਲ ਵੀ, ਬਿਲਕੁਲ ਤਾਜ਼ੀਆਂ ਇਕੱਠੀਆਂ ਸੂਈਆਂ ਵਾ, ਬਿਲਕੁਲ ਤਾਜ਼ੀਆਂ।
ਕਰ ਦਿਓ ਮਾਨਤਾਨ ਫਿਰ ਫੁੱਲ
ਕਿੰਨਾ ਕਰ ਦਈਏ ਦੱਸ ਦਿਓ, ਵੇਖੀ ਜਾਓ।
ਕਰ ਦਿਓ। ਜਦੋਂ ਏਡੇ ਏਡੇ ਮਈਆਂ ਨੂੰ ਤੁਸੀਂ ਵੇਲੇ ਕੁਛ ਵੀ ਨਹੀਂ ਕੀਤਾ।
ਤੇ ਇੱਕ ਪੰਜ ਦੀ ਦੇ ਦਈਏ,
ਇਹ ਵੀ ਲੱਖ ਦੀ।
95,000 ਦੀ, ਪੰਜ ਹੋਰ ਛੋਟ, ਠੀਕ ਹੈ ਜੀ, 95,000 ਦੀ ਦੇਵਾਂਗੇ।
ਚਲੋ ਠੀਕ, ਠੀਕ ਆ। ਚਲੋ ਬਸ ਠੀਕ ਆ।
ਦੁੱਧ ਇਹਦੇ ਕੋਲ ਵੀ ਇੰਨਾ ਹੋਊਗਾ, ਚਵਾਈ ਇੱਕ ਨੰਬਰ, ਇਹ ਨਹੀਂ ਕੋਈ ਗੱਲ ਹੋਵੇ, ਚਵਾਈ ਇੱਕ ਨੰਬਰ, ਉਹ ਧਾਰ ਵੱਧ ਘੱਟ ਨਹੀਂ, ਉਹ ਇਸ ਗੱਲ ਦੀ ਗਰੰਟੀ ਹੋਊਗੀ।
ਚਲੋ ਠੀਕ।
ਜੇ ਕੋਈ ਜੋੜਾ ਮੰਗਾਊਗਾ 2 ਲੱਖ ਦਾ 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ, 2 ਲੱਖ 'ਚ 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਜੋੜੇ ਦੀ, ਠੀਕ ਹੈ ਜੀ, ਬਿਲਕੁਲ ਜਾਇਜ਼ ਮੁੱਲ।
ਹਾਂਜੀ, ਬਸ ਠੀਕ ਆ। ਚਲੋ ਚਲੋ ਠੀਕ ਆ, ਠੀਕ।
ਤੇ ਆਹ ਝੋਟੀ ਪਹਿਲਣ ਜੇ,
ਅੱਛਾ, ਇਹ ਵੀ ਸੂਈ।
ਪਹਿਲਾ ਸੂਆ ਜੇ, ਸ਼ੈੱਡ ਚੋਂ ਆਈ ਆ ਝੋਟੀ ਇਹ। ਇਹ ਜਿਹੜੀ ਇਹਦੀ ਮਾਂ ਕੋ ਦੁੱਧ 16-17 ਕਿਲੋ ਕੱਢਦੀ ਆ। ਤੇ ਇਹ ਬਿਲਕੁਲ ਤਾਜ਼ੀ ਆ ਜੀ, ਬਿਲਕੁਲ ਤਾਜ਼ੀ ਆ ਜੇ।
ਹਾਂਜੀ।
ਬੌਲਾ ਜਿਹੜਾ ਹੋਊਗਾ 10 ਕਿਲੋ ਹੋਊਗਾ ਇਹਦੇ ਕੋਲ।
ਹਾਂਜੀ।
ਤੇ ਠੰਡੀ ਰੱਜ ਕੇ ਆ।
ਹਾਂ।
ਤੇ ਪਹਿਲਣ ਜੇ ਆ ਵੇਖੋ, ਬੱਚੇ ਬਗੈਰ ਇੱਦਾਂ ਧਾਰਾਂ ਦੇਈ ਜਾਵਾ ਆਵੇ। ਠੰਡੀ ਰੱਜ ਕੇ ਸ਼ੈੱਡ ਚੋਂ ਆਈ ਆ। ਆਹ ਬੱਚਾ ਜੇ ਇਹਦੇ ਮਗਰ।
ਹੂੰ।
ਬੱਚਾ ਛੱਡ ਲਓ ਜਾਂ ਨਾ ਛੱਡ ਲਓ, ਉਹ ਗੱਲ ਵੱਖਰੀ ਆ ਤਾਂ, ਬਾਕੀ ਇੰਨੀ ਠੰਡੀ ਹੈ ਝੋਟੀ।
ਨਹੀਂ, ਠੀਕ ਹੈ ਜੀ, ਬਿਲਕੁਲ।
ਠੀਕ ਹੈ ਜੀ। ਹਾਂ, ਇੱਦਾਂ ਧਾਰਾਂ ਲਈ ਜਾਣੀਆਂ ਨੇ।
ਇਹ ਵੀ ਖੋਲੋ।
ਖੋਲ ਦੋ ਪੁੱਤ।
ਮਈਆਂ ਅਜੇ ਰੇਟ ਬੜੋ ਚੰਗੇ ਸੁੱਟ ਕੇ ਸੱਟ ਗਏ।
ਨਹੀਂ, ਬਿਲਕੁਲ ਜਾਇਜ਼ ਭਾਜੀ, ਲੋਕਾਂ ਜਾਇਜ਼ ਕਰਦਾ, ਹੁਣ ਜਾਇਜ਼ ਹੀ ਚੱਲੂਗਾ, ਇੱਦਾਂ ਹੀ ਚਲੋ।
ਨਹੀਂ ਚਾਹੀਦਾ ਵੀ ਬਾਈ ਆਈ ਆ। ਹਾਂ।
ਆ ਦਿਖਾ ਦਿਓ ਫੇਸ ਵਾਸ, ਦਿਖਾਓ ਝੋਟੀ ਦਾ ਕਰੀ।
ਲੈ
ਚੱਲ ਵੀ ਚੱਲ। ਸਰੀਰ ਵੇਖੋ ਕਿੰਨਾ ਸ਼ਿਕਾਰੀ ਕੁੱਤੇ ਵਰਗਾ ਐ, ਛਾਣਵਾ ਸਰੀਰ ਕਿੱਦਾਂ ਦਾ, ਦੁੱਧ ਵਾਲੀ ਝੋਟੀ ਵੈਸੇ ਹੈ, ਦੁੱਧ ਨੂੰ ਚੰਗੀ ਭਾਜੀ ਉਦਾਂ, ਐਵੇਂ ਆਖੀ ਜਾਈਏ ਨਾ, ਦੁੱਧ ਨੂੰ ਬੜੀ ਆ, ਥਣ ਵੀ ਚੰਗਾ ਵਾ, ਚਵਾਈ ਬੜੀ ਟੌਪ ਦੀ ਲੱਗੀ ਐਵੇਂ ਆਖੀਏ।
ਲੈ, ਨਹੀਂ ਚੰਗੀ ਚੰਗੀ, ਥਾਣੀ ਬੜਾ ਜ਼ਬਰਦਸਤ। ਹਾਂ, ਬਹੁਤ ਜ਼ਬਰਦਸਤ ਲੱਗਾ ਥਾਣਾ।
ਤੇ ਬਾਕੀ ਪਹਿਲਣ ਵਾ, ਪਹਿਲਣਾ ਜੇ ਇੰਨਾ ਕੁ 10 ਕਿਲੋ ਬੌਲਾ, 9-10 ਕਿਲੋ ਥੋੜਾ ਜੇ, ਮਤਲਬ ਤਾਜੀ ਦਾ ਬਿਲਕੁਲ ਹੀ ਦੁੱਧ ਮੇਰੇ ਹਿਸਾਬ ਨਾਲ।
ਹਾਂ, ਬਿਲਕੁਲ ਜੀ, ਬਿਲਕੁਲ। ਹੂੰ
ਤੇ ਛਿੱਗੀ ਆ ਮੂੰਹ ਅਜੇ, ਮੇਰੇ ਹਿਸਾਬ ਨਾਲ ਦੁੱਧ 12-13 ਕਿਲੋ ਕੱਢੂਗੀ, ਜਿੱਦਾਂ ਦਾ ਸਰੀਰ ਆ ਨਾ ਝੋਟੀ ਦਾ।
ਹੂੰ।
ਪਸ਼ਮ ਵਾੜੀ ਆ ਤੇ ਬਾਕੀ ਆਏ ਹਾਏ
ਹਾਂ, ਤੇ ਇਹਦੀ ਬਾਈ ਜੀ ਫਿਰ ਕੀਮਤ ਆ?
ਠੰਡੀ ਚੰਗੀ। ਸੰਦੀਪ ਜੀ, ਇਹਦਾ ਵੀ ਜਾਇਜ਼ ਜਾਇਜ਼ ਕਰ ਲਈਏ, ਦੇ ਦੀ ਇੱਕ 30 ਦੀ ਹੈ। ਦੁੱਧ 13 ਕਿਲੋ ਝੋਟੀ ਚਵਾਊ ਮੇਰੀ ਆਰਾਮ ਨਾਲ, ਖੁੱਲਾ ਡੁੱਲਾ। ਪਹਿਲੇ ਸੂਏ 13 ਕਿਲੋ ਚਵਾਊਗੀ। ਮੈਂ ਜਿਹੜੀ ਇਹਦੀ ਮਾਂ ਸੀ ਉਹਦੇ ਕੋਲ 16-17 ਕਿਲੋ ਵਾਲੀ ਆ ਮਾਂ ਦੀ, ਸ਼ੈੱਡ ਚੋਂ ਲਈ ਆ ਮੈਂ।
ਹਾਂਜੀ,
ਤੇ ਬਾਕੀ ਚਲੋ ਆਪਾਂ ਜਾਇਜ਼ ਹੀ ਕਰ ਲਾਂਗੇ, ਕੋਈ ਗੱਲ ਨਹੀਂ। ਦੱਸੋ ਤੇ ਨਾ ਦੱਸ ਦੋ, ਵੇਖੀ ਜੋ
ਦੱਸ ਦਿਓ ਤੁਸੀਂ ਹੁਣ। ਨਹੀਂ, ਤੁਸੀਂ ਦੱਸ ਦਿਓ।
ਸਵਾ ਦੀ ਦੇ ਦੀ ਆ।
1.20 ਦੀ।
ਠੀਕ ਆ ਸੰਦੀਪ ਜੀ, ਹੋ ਗਈ 1000 ਛੋੜ।
ਚਲੋ ਚਲੋ, 1.19 ਦੀ।
ਠੀਕ ਹੈ ਜੀ, 1.19 ਦੀ ਦੇ ਦਾਂਗੇ ਇਹ ਵੀ।
ਬਸ ਠੀਕ ਆ।
ਤੇ ਝੋਟੀ ਠੰਡੀ ਧੀਰੀ ਰੱਜ ਕੇ, ਬਾਕੀ ਜਵਾਬ ਹੈ ਭਈਆ ਬਿਲਕੁਲ ਤਾਜੀ, ਬੌਲੇ ਦਿੱਤੇ ਜੇ ਇਹਦੇ।
ਲੈ ਸ਼ਬਕ। ਚਲੋ ਠੀਕ ਆ।
ਠੀਕ ਹੈ ਜੀ, ਇਹੋ ਬਸ
ਤੇ ਦੇਖੋ ਜੀ, ਆਹੀ ਚਾਰ ਝੋਟੀਆਂ ਬਾਕੀ ਆ ਬਾਈ ਕੋਲ। ਵੇਖੋ, ਬਹੁਤ ਸੋਹਣੀਆਂ ਵੱਡੀਆਂ ਝੋਟੀਆਂ ਖੜੀਆਂ, ਇਹ ਤਿਆਰ ਕਰਕੇ ਕਰਨਗੇ ਵੱਡੀਆਂ 18 ਵਾਲੀਆਂ, ਹਨਾ ਜੀ?
ਝਾਤੀ ਮਰਵਾ ਦਿਓ ਮਾੜੀ ਜਿਹੀ ਦਿਖਾ। ਹਾਂਜੀ ਹਾਂਜੀ,
ਹਾਂ, ਚਲੋ ਹੋਰ ਬਾਈ ਜੀ ਫਿਰ।
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਤੇ ਵੀਰ ਜੀ, ਜ਼ਿਲ੍ਹਾ ਆਪਣਾ ਅੰਮ੍ਰਿਤਸਰ ਜੀ, ਤਹਿਸੀਲ ਬਾਬਾ ਬਕਾਲਾ ਦੇ ਪਿੰਡ ਤਿੰਮੋਵਾਲ। ਫੋਨ ਨੰਬਰ ਹੈਗਾ 8146560491, ਦੂਜਾ ਹੈਗਾ 98720 94734। ਸਤਿ ਸ੍ਰੀ ਅਕਾਲ।